ਸਾਨੂੰ ਕਦੀ ਫਰਜ਼ੀ ਡਾਕੂਮੈਂਟ ਦਿਖਾਈ ਜਾਂਦੇ ਨੇ, ਕੋਸਾਂ ਦਿਖਾਈ ਜਾਂਦੇ ਨੇ ਤੇ ਫਰਜ਼ੀ ਕੋਸ ਵਿਖਾ ਕੇ ਸਾਡੇ ਤੋਂ ਇਹਨਾਂ ਨੇ 17 ਲੱਖ ਰੁਪਈਆ ਲੈ ਲਿਆ ਤੇ 17 ਲੱਖ ਰੁਪਈਆ ਲੈ ਲਿਆ ਤੇ ਸਾਡੀ 2 ਲੱਖ ਰੁਪਈਆ ਹੋਰ ਲੈ ਕੇ ਬਾਇਓਮੈਟ੍ਰਿਕ ਕਰਾ ਦਿੱਤੀ ਫਰਜ਼ੀ ਡਾਕੂਮੈਂਟਾਂ ਦੀ।
ਅੱਛਾ।
ਤੇ ਸਾਡਾ ਰਿਫਿਊਜ਼ਲ ਆ ਗਈ ਹੈ ਤੇ ਹੁਣ ਅਸੀਂ ਆਪਦੇ ਹੱਕ ਦੇ ਪੈਸੇ ਮੰਗਦੇ ਹਾਂ।
ਕੀ ਹੈ?
ਸਾਡੀ ਮੰਗ ਇਹ ਜੀ, ਸਾਡੇ ਹੱਕ ਦਾ ਪੈਸਾ ਸਾਨੂੰ ਦੇ ਦੇਣ ਤੇ ਅਸੀਂ ਆਪਦੇ ਘਰੇ ਚਲੇ ਜਾਈਏ।
ਪਹਿਲਾਂ ਮੈਡਮ ਆਈ, ਮੈਡਮ ਨੂੰ ਮਿਲੋ ਜੀ। ਮੈਡਮ ਲੰਚ ਕਰਨ ਲੱਗ ਪਈ। ਮੈਡਮ ਦਾ 3 ਘੰਟੇ ਲੰਚ ਹੀ ਨਹੀਂ ਹੋਇਆ ਇੱਥੇ। 10 ਮਿੰਟ ਆਈ, ਪਹਿਲਾਂ ਆਪਦੇ ਘਰ ਵਾਲੇ ਨਾਲ ਗੱਲਾਂ ਕਰਨ ਲੱਗ ਪਈ। ਫਿਰ ਅਸੀਂ ਵੀ ਗੱਲ ਸ਼ੁਰੂ ਕੀਤੀ ਤੇ ਸਾਨੂੰ ਕਹਿੰਦੀ, ਜਾਓ ਧਰਨੇ ਲਾ ਲਓ, ਜੋ ਮਰਜ਼ੀ ਕਰ ਲਓ, ਮੇਰੇ ਵੱਲੋਂ ਧਰਨੇ ਲਾ ਲਓ, ਜਾਓ ਥੱਲੇ ਬਹਿ ਜਾਓ ਜਾ ਕੇ।
ਪੰਜਾਬ ਵਿੱਚ ਇਨੀ ਦਿਨੀ ਇਮੀਗ੍ਰੇਸ਼ਨ ਏਜੰਟਾਂ ਦੇ ਵੱਲੋਂ ਧੋਖਾਧੜੀ ਤੇ ਫਰਜ਼ੀ ਦਸਤਾਵੇਜ਼ ਦਿਖਾ ਕੇ ਬਾਹਰ ਭੇਜਣ ਦੇ ਝਾਂਸੇ ਤੇ ਠੱਗੀਆਂ ਵੱਜ ਰਹੀਆਂ ਨੇ। ਇਸੇ ਕੜੀ ਦੇ ਵਿੱਚ ludhiana ਦੇ ਭਾਈਵਾਲਾ ਚੌਂਕ ਦੇ ਇਮੀਗ੍ਰੇਸ਼ਨ ਦਫ਼ਤਰ ਦੇ ਕੋਲ ਬੜਾ ਵੱਡਾ ਹੰਗਾਮਾ ਹੋ ਗਿਆ। ਦਰਅਸਲ ਕੁਝ ਦਿਨ ਪਹਿਲਾਂ ਇਸ ਏਜੰਟ ਨੇ ਪੈਸੇ ਲੈ ਕੇ ਮੁੰਡੇ ਨੂੰ ਬਾਹਰ ਜਾਣ ਦਾ ਝਾਂਸਾ ਦਿੱਤਾ ਸੀਗਾ। ਅਗਲਿਆਂ ਨੇ ਵੀਡੀਓ ਵੀ ਬਣਾਈ ਤੇ ਉਸ ਤੋਂ ਬਾਅਦ ਵੀਡੀਓ ਨਸ਼ਰ ਕਰ ਦਿੱਤੀ। ਹੁਣ ਉਹਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਪਹੁੰਚ ਗਈਆਂ ਨੇ। ਦਰਅਸਲ ਪੂਰੇ ਪਰਿਵਾਰ ਨੂੰ ਉਹਨਾਂ ਦੇ ਪੁੱਤ ਨੂੰ UK ਭੇਜਣ ਦਾ ਲਾਲਚ ਦਿੱਤਾ ਗਿਆ ਸੀ ਤੇ ਲੱਖਾਂ ਰੁਪਏ ਵੀ ਲਏ ਗਏ ਸੀਗੇ, ਜਿਸ ਤੋਂ ਬਾਅਦ ਘਰ ਵਾਲੇ ਪਰੇਸ਼ਾਨ ਹੋਏ ਤੇ ਉਹਨਾਂ ਨੇ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਦਿੱਤਾ ਤੇ ਹੁਣ ਇਸ ਧਰਨੇ ਨੂੰ ਕਿਸਾਨਾਂ ਦਾ ਹੱਕ ਮਿਲਿਆ। ਇਮੀਗ੍ਰੇਸ਼ਨ ਏਜੰਟ ਦੇ ਦੁਕਾਨ ਦੇ ਬਾਹਰ ਕਹਿ ਲਓ ਕਿ ਬਹੁਤ ਵੱਡਾ ਹੰਗਾਮਾ ਚੱਲ ਰਿਹਾ। ਕਿਸਾਨਾਂ ਦਾ ਹੱਕ ਮਿਲ ਗਿਆ ਔਰ ਦਿਨ ਰਾਤ ਧਰਨਾ ਚੱਲ ਰਿਹਾ। ਹੁਣ ਜਦੋਂ ਪੁਲਿਸ ਨੂੰ ਇਸ ਮਾਮਲੇ ਦਾ ਪਤਾ ਲੱਗਾ ਤੇ ਉਹ ਮੌਕੇ ਦੇ ਉੱਤੇ ਪਹੁੰਚ ਗਈ ਹੈ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਇਹ ਤਾਂ ਸਮਾਂ ਦੱਸੇਗਾ, ਪਰ ਜੇਕਰ ਤੁਸੀਂ ਵੀ ਏਜੰਟ ਚੁਣਦੇ ਹੋ ਤਾਂ ਧਿਆਨ ਦੇ ਨਾਲ ਚੁਣੋ, ਤੁਹਾਡੇ ਨਾਲ ਵੀ ਇਹ ਝਾਂਸਾ ਹੋ ਸਕਦਾ ਹੈ।
ਗਗਨਦੀਪ ਸਿੰਘ।
ਗਗਨਦੀਪ, ਕਿਉਂ ਬੈਠੇ ਤੁਸੀਂ? ਕੀ ਗੱਲ ਹੈ? ਕਿਹੜੀ ਕਿਸਾਨ ਜਥੇਬੰਦੀ ਹੈ ਜੀ ਇਹ?
ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ।
ਅੱਛਾ, ਕੀ ਕਾਰਨ ਕੀ ਹੈ ਮੈਂ ਇੱਥੇ ਬਹਿਣਾ ਪੈ ਗਿਆ?
ਕਾਰਨ ਇਹ ਜੀ, ਅਸੀਂ 10 ਮਹੀਨੇ ਪਹਿਲੇ ਪੈਸੇ ਤੇ ਡਾਕੂਮੈਂਟ ਦਿੱਤੇ ਸੀ, ਫਾਈਲ ਲਾਈ ਸੀ UK ਦੀ ਵਰਕ ਬੇਸ ਤੇ।
ਹੂੰ ਹੂੰ
ਤੇ 10 ਮਹੀਨੇ ਤੋਂ ਸਾਨੂੰ ਕਦੀ ਫਰਜ਼ੀ ਡਾਕੂਮੈਂਟ ਦਿਖਾਈ ਜਾਂਦੇ ਨੇ, ਕੋਸਾਂ ਦਿਖਾਈ ਜਾਂਦੇ ਨੇ ਤੇ ਫਰਜ਼ੀ ਕੋਸ ਵਿਖਾ ਕੇ ਸਾਡੇ ਤੋਂ ਇਹਨਾਂ ਨੇ 17 ਲੱਖ ਰੁਪਈਆ ਲੈ ਲਿਆ ਤੇ 17 ਲੱਖ ਰੁਪਈਆ ਲੈ ਲਿਆ ਤੇ ਸਾਡੀ 2 ਲੱਖ ਰੁਪਈਆ ਹੋਰ ਲੈ ਕੇ ਬਾਇਓਮੈਟ੍ਰਿਕ ਕਰਾ ਦਿੱਤੀ ਫਰਜ਼ੀ ਡਾਕੂਮੈਂਟਾਂ ਦੀ।
ਹੂੰ ਅੱਛਾ।
ਤੇ ਸਾਡਾ ਰਿਫਿਊਜ਼ਲ ਆ ਗਈ ਹੈ ਤੇ ਹੁਣ ਅਸੀਂ ਆਪਦੇ ਹੱਕ ਦੇ ਪੈਸੇ ਮੰਗਦੇ ਆ ਤੇ ਸਾਨੂੰ ਕੋਈ ਦੇਖਭਾਲ ਨਹੀਂ ਹੈਗਾ।
ਹੂੰ
ਅੱਗੇ ਬਾਊਂਸਰ ਕਰ ਦਿੰਦੇ ਆ ਤੇ ਉਹ ਸਾਡੇ ਗਲ ਪੈਂਦੇ ਆ।
ਕਿਹੜੇ ਬਾਊਂਸਰ ਹੈ ਜੀ ਇਹਨੇ?
ਇੱਥੇ ਇਹਨਾਂ ਨੇ ਰੱਖੇ ਹੋਏ ਆ ਚਾਰ ਪੰਜ ਮੁੰਡੇ ਜੇ, ਉਹ ਆਉਂਦੇ ਆ, ਆਪ ਤਾਂ ਮਿਲਦੇ ਨਹੀਂਗੇ ਤੇ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਤੇ ਸਾਡੇ ਗਲ ਪੈਂਦੇ ਆ।
ਹਾਂ।
ਅਸੀਂ ਜੇ ਆਪਦੀ ਹੱਕ ਦੀ ਕੋਈ ਗੱਲ ਕਰਦੇ ਆ, ਚਾਰ ਪੰਜ ਵਾਰੀ ਅਸੀਂ ਆ ਚੁੱਕੇ ਆ। ਅਸੀਂ 250 ਕਿਲੋਮੀਟਰ ਤੋਂ ਆਈਦਾ ਦੂਰੋਂ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਅਸੀਂ ਮੋਗੇ ਤੋਂ ਆਉਣਾ, ਮੋਗੇ ਤੋਂ ਅੱਗੇ ਅੰਮ੍ਰਿਤਸਰ ਰੋਡ ਤੇ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ ਹੋ।
ਹਾਂਜੀ।
ਤੇ ਵੀਰ ਜੀ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਫਰੋਡਬਾਜ਼ੀ ਬਹੁਤ ਹੋ ਰਹੀ ਹੈ ਤੇ ਪਹਿਲੀ ਵੈਰੀਫਾਈ ਨਹੀਂ ਕੀਤੀ ਸੀ ਤੁਸੀਂ?
ਵੈਰੀਫਾਈ ਸਾਨੂੰ ਇਹਨਾਂ ਨੇ ਕਿਹਾ ਸੀ ਬਈ ਕੋਸ ਅਸੀਂ ਤੁਹਾਨੂੰ ਦਿਆਂਗੇ, ਉਹਦੇ ਤੇ 70% ਪੈਸਾ ਅਸੀਂ ਤੁਹਾਡੇ ਤੋਂ ਲਾਂਗੇ ਤੇ ਇਹਨਾਂ ਨੇ ਸਾਨੂੰ ਫਰਜ਼ੀ ਕੋਸ ਦੇ ਦਿੱਤੀ ਜੀ।
ਹੂੰ ਹੂੰ
ਅਸੀਂ ਉਦੋਂ ਸਾਨੂੰ ਇੰਨੀ ਨੌਲੇਜ ਵੀ ਨਹੀਂ ਸੀ ਹੈਗੀ, ਅਸੀਂ ਫਿਰ ਵੀ ਪਤਾ ਪੁਤਾ ਕਰਾਇਆ ਤੇ ਚਲੋ ਪੈਸਾ ਦੇ ਦਿੱਤਾ 70%। ਮੁੜ ਕੇ ਕਹਿੰਦੇ ਆ ਬਈ ਹੁਣ ਤੁਹਾਡੀ ਬਈ ਡਿਲੇ ਹੋ ਰਹੀ ਹੈ, ਇੱਕ ਹੋਰ ਕੋਸ ਆਏਗੀ, ਇਹ ਪ੍ਰੀ ਕੋਸ ਹੈ ਤੇ ਇੱਕ ਹੁਣ ਕੋਸ ਆਏਗੀ, ਉਹਦੇ ਤੇ ਤੁਹਾਡਾ ਵੀਜ਼ਾ ਲੱਗਣਾ ਜੀ।
ਓਕੇ।
ਉਹਦੇ ਤੇ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ। ਦੀਵਾਲੀ ਦੇ ਨੇੜੇ ਫਿਰ ਇਹਨਾਂ ਨੇ ਕਿਹਾ ਵੀ ਤੁਹਾਡੀ ਕੋਸ ਆ ਗਈ ਹੈ, ਉਹ ਕੋਸ ਤੇ ਅਸੀਂ ਤੁਹਾਡਾ ਲਾਵਾਂਗੇ ਵੀਜ਼ਾ ਤੇ ਤੁਸੀਂ ਆ ਜਾਓ। ਅਸੀਂ ਰਾਜਸਥਾਨ ਗਏ ਹੋਏ ਸੀ, ਉੱਥੋਂ ਅਸੀਂ ਚੱਲ ਕੇ ਆਏ 500 ਕਿਲੋਮੀਟਰ ਦੂਰ ਤੋਂ, ਤੇ ਕਹਿੰਦੇ ਨੇ ਬਈ ਇਹ ਕੋਸ ਤੇ ਨਹੀਂ ਲੱਗਣਾ, ਇਹਦੇ ਤੇ ਟਾਈਮ ਘੱਟ ਏ, ਆਪਣੇ ਕੋਲ ਟਾਈਮ ਥੋੜਾ ਹੈ ਤੇ ਆਪਾਂ ਦੁਬਾਰਾ ਕੋਸ ਨੂੰ ਰੀਨਿਊ ਕਰਾ ਕੇ ਮੰਗਾਣੇ ਆ। ਫਿਰ ਇਹਨਾਂ ਨੇ 3 ਮਹੀਨੇ ਖਰਾਬ ਕਰਤੇ ਜੀ। ਹੁਣ ਫਰਵਰੀ 'ਚ ਸਾਡਾ ਇਹਨਾਂ ਨੇ ਕੇਸ ਲਾਇਆ ਹੈ। 1 ਫਰਵਰੀ ਨੂੰ ਇਹਨਾਂ ਨੇ ਸਾਨੂੰ ਐਗਰੀਮੈਂਟ ਕਰਕੇ ਦਿੱਤਾ ਸੀ ਬਈ 10 ਤਰੀਕ ਤੱਕ ਤੁਹਾਡੀ ਫਾਈਲ ਲੱਗ ਜਾਏਗੀ, ਸੌਰੀ 1 ਜਨਵਰੀ ਨੂੰ, ਤੇ ਨਾ ਲੱਗੀ ਤੇ 18 ਤਰੀਕ ਨੂੰ ਆਪਦਾ ਪੈਸਾ ਲੈ ਜਾਇਆ ਜੀ। ਉਹ ਸਾਡੇ ਕੋਲ ਸਾਰਾ ਪਿਆ ਹੈ।
ਉਹਨਾਂ ਨੇ ਦਿੱਤਾ ਤੁਹਾਨੂੰ?
ਹਾਂ, ਐਗਰੀਮੈਂਟ ਬਣਿਆ ਹੋਇਆ।
ਐਗਰੀਮੈਂਟ ਦਿੱਤਾ ਉਹਨਾਂ ਨੇ?
ਹਾਂਜੀ।
ਅੱਛਾ, ਤੇ ਇਹ ਕਿੰਨੇ ਕੁ ਲੋਕ ਇਦਾਂ ਦੇ ਝਾਂਸੇ ਆਏ ਆ?
ਸਾਡੇ ਵੇਂਦੇ ਵੇਂਦੇ ਜੀ 4 ਤੋਂ 5 ਜਣੇ, ਅਸੀਂ ਜਿਵੇਂ ਕਮੈਂਟ ਵਗੈਰਾ ਕਰਨੇ ਚਾਲੂ ਕੀਤਾ ਇਹਨਾਂ ਦੇ ਪੇਜਾਂ ਤੇ, ਤੇ 4 ਤੋਂ 5 ਜਣੇ ਸਾਡੇ ਨਾਲ ਹੋਰ ਜੁੜ ਗਏ ਸੀ, ਜਿਨ੍ਹਾਂ ਦੇ ਐਵੇਂ ਹੀ ਕਿਸੇ ਦੇ 17 ਲੱਖ ਸੀ, ਕਿਸੇ ਦੇ 18 ਲੱਖ ਰੁਪਏ ਇਹਨਾਂ ਨੇ ਲਏ ਹੋਏ ਸੀ।
42 ਲੱਖ ਰੁਪਇਆ।
ਤੇ ਹੁਣ ਤੁਹਾਡੀ ਮੰਗ ਕੀ ਆ?
ਸਾਡੀ ਮੰਗ ਇਹ ਹੈ ਜੀ, ਸਾਡੇ ਹੱਕ ਦਾ ਪੈਸਾ ਸਾਨੂੰ ਦੇ ਦੇਣ ਤੇ ਅਸੀਂ ਆਪਦੇ ਘਰੇ ਚਲੇ ਜਾਈਏ।
ਕੈਸ਼ ਲੈ ਕੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਨਹੀਂ ਜੀ, ਪੁਲਿਸ ਨੂੰ ਹਜੇ ਕੰਪਲੇਂਟ ਨਹੀਂ ਕੀਤੀ।
ਨਜ਼ਦੀਕੀ ਕੋਈ ਥਾਣੇ ਨੂੰ?
ਨਹੀਂ ਜੀ।
ਤੇ ਉਹਨੇ ਕਹਿਣ ਦਾ ਮਤਲਬ ਵੀ ਰਾਤ ਨੂੰ ਡੇਰੇ ਪੱਕੇ ਆ ਤੁਹਾਡੇ?
ਹਾਂਜੀ, ਡੇਰੇ ਪੱਕੇ ਹੈ ਜੀ।
ਕਦ ਤੱਕ?
ਅਸੀਂ ਜਦੋਂ ਤੱਕ ਸਾਨੂੰ ਸਾਡੇ ਹੱਕ ਦਾ ਪੈਸਾ ਨਾ ਮਿਲੇਗਾ, ਅਸੀਂ ਇੱਥੇ ਬੈਠੇ ਹਾਂ ਜੀ।
ਕੈਸ਼ ਦਿੱਤਾ ਜੀ, ਕੈਸ਼ ਲੈ ਕੇ ਜਾਵਾਂਗੇ।
ਅੱਛਾ, ਆਪਣੀ ਹੈ ਭਾਜੀ, ਪੂਰਾ ਚੈਨਲ ਐਡਰੈਸ ਦੱਸ ਦਿਓ।
OECC company ਦਾ ਨਾਂ ਹੈ ਜੀ, ਭਾਈਵਾਲਾ ਚੌਕ ਇੱਥੇ ਐਡਰੈਸ ਹੈ ਇਹਨਾਂ ਦਾ, ਜਿੱਥੇ ਇਹਨਾਂ ਦਾ ਆਫਿਸ ਹੈਗਾ ਹੈ। ਮੇਨ ਆਫਿਸ ਇਹਨਾਂ ਦਾ ਇਹੀ ਹੈ। ਇਹਨਾਂ ਦੇ ਵੈਸੇ ਕਾਫੀ ਸਾਰੀਆਂ ਬ੍ਰਾਂਚਾਂ ਹੈਗੀਆਂ ਨੇ, ਮੋਗੇ ਵੀ ਹੈਗੇ ਹੈ, ਚੰਡੀਗੜ੍ਹ ਵੀ ਹੈਗੀ ਹੈ, ਐਵੇਂ ਕਈ ਬ੍ਰਾਂਚਾਂ ਹੈਗੀਆਂ ਨੇ।
ਅੱਛਾ, ਤੁਸੀਂ ਇਹਨਾਂ ਦੇ ਚਾਹੇ ਕਿੰਨੇ ਕੰਟੈਕਟ ਕੀਤਾ ਜੀ ਸਿੱਧਾ, ਕੋਈ ਐਡ ਦੇਖੀ ਸੀ ਕਿ?
ਅਸੀਂ ਜੀ, ਸਾਨੂੰ ਕਿਸੇ ਨੇ ਰਿਲੇਸ਼ਨ 'ਚ ਸਾਨੂੰ ਦੱਸਿਆ ਸੀ ਵੀ ਇਹਨਾਂ ਕੋਲ ਚਲੇ ਜਾਓ, ਤੇ ਅਸੀਂ ਇਹਨਾਂ ਦੀ ਮੋਗੇ ਬ੍ਰਾਂਚ 'ਚ ਗਏ ਸੀ ਜੀ। ਤੇ ਜਿੱਦਣ ਇਹਨਾਂ ਨੇ ਪੈਸੇ ਲੈਣੇ ਸੀ, ਉਦਣ ਇਹਨਾਂ ਨੇ ਫਰਜ਼ੀ ਕੋਸ ਬਣਾ ਕੇ ਤੇ ਸਾਨੂੰ ਅਗਲੇ ਦਿਨ ਹੀ ਫੋਨ ਕਰਤਾ ਵੀ ਤੁਹਾਡੀ ਕੋਸ ਆ ਗਈ, ਪੈਸੇ ਲੈ ਜਾਓ।
ਓਕੇ।
ਤੇ ਅਸੀਂ ਜੀ 17 18 ਲੱਖ ਰੁਪਈਆ ਜੋ ਵੀ ਸੀ, ਅਸੀਂ ਜਾ ਕੇ ਇਹਨਾਂ ਨੂੰ ਕੈਸ਼ ਦੇ ਆਏ।
ਕੋਈ ਗੱਲ ਹੋਈ ਹੈ ਤੁਹਾਡੀ ਕੰਪਨੀ ਨਾਲ ਕਿਸੇ ਦੇ?
ਕੰਪਨੀ ਵਾਲੇ ਜੀ ਸਾਨੂੰ ਮਿਲਦੇ ਹੀ ਨਹੀਂ ਜੀ, ਤੇ ਜਿਹੜੇ ਕੰਪਨੀ ਦੇ ਓਨਰ ਨੇ ਬੀਰੀ ਚਾਵਲਾ, ਉਹ ਤਾਂ ਸਾਹਮਣੇ ਆਉਂਦੇ ਹੀ ਨਹੀਂ।
ਓਕੇ।
ਲਾਸਟ ਟਾਈਮ ਜਦੋਂ ਇੱਕ ਵਾਰੀ ਸਾਨੂੰ ਹਜੇ ਤੱਕ 10 ਮਹੀਨਿਆਂ 'ਚ ਇੱਕ ਵਾਰੀ ਮਿਲੇ ਆ, ਉਦਣ ਇਹਨਾਂ ਨੇ ਕਿਹਾ ਸੀ ਜੇ ਤੁਹਾਡਾ ਕੰਮ ਨਹੀਂ ਹੁੰਦਾ ਤੇ ਅਸੀਂ ਤੁਹਾਡੇ ਸਾਰੇ ਪੈਸੇ ਮੋੜ ਦਿਆਂਗੇ ਜੀ।
ਤੇ ਹੁਣ ਇਹ ਕਦ ਤੱਕ ਡੇਰਾ ਤੁਹਾਡਾ ਇਹ?
ਡੇਰਾ ਤਦ ਤੱਕ ਹੈ ਜਦ ਤੱਕ ਆਪਣੇ ਪੈਸੇ ਸਾਡੇ ਹੱਕ ਦੇ ਸਾਨੂੰ ਦੇ ਨਹੀਂ ਦਿੰਦੇ।
ਕਿੰਨੇ ਕਿਸਾਨ ਜਥੇਬੰਦੀਆਂ ਆਈਆਂ ਨੇ ਇੱਥੇ?
ਇੱਥੇ ਜੀ ਹੈਗੇ ਨੇ ਦੋ ਕਿਸਾਨ ਜਥੇਬੰਦੀਆਂ ਨੇ।
ਠੀਕ ਹੈ, ਕਿਹੜੀ ਕਿਹੜੀ?
ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ ਜੀ ਤੇ ਇੱਕ ਖੋਸਾ ਹੈਗੀ।
ਤੇ ਮੇਨ ਸੀਨੀਅਰ ਜਿਹੜੇ ਤੁਹਾਡੇ ਆਗੂ, ਉਹਨਾਂ ਅੱਗੇ ਗੱਲਬਾਤ ਕੀਤੀ ਕੋਈ ਤੁਸੀਂ?
ਹਾਂਜੀ, ਸਾਹਿਬ ਨੂੰ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ ਜੀ। ਪਿਛਲੇ ਦੋ ਵਾਰ ਤੋਂ ਉਹ ਸਾਡੇ ਨਾਲ ਆ ਰਹੇ ਨੇ। ਉਹਨਾਂ ਨੇ ਆਪ ਨੇ ਦੇਖਿਆ ਇੱਥੇ ਆ ਕੇ ਵੀ ਇਹ ਨਾਲ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ, ਕਿਸ ਤਰੀਕੇ ਨਹੀਂ। ਜਿਹੜੀ ਬੀਰੀ ਚਾਵਲਾ ਓਨਰ ਦੀ ਵਾਈਫ ਹੈਗੀ ਏ, ਉਹ ਮਿਲਦੀ ਨਹੀਂ, ਉਹ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ। ਉਹ ਤਾਂ ਇਹ ਕਹਿੰਦੀ ਕਿ ਇਹਨਾਂ ਨੂੰ ਦਫਾ ਕਰੋ, ਭਜਾਓ ਇੱਥੋਂ, ਬਾਉਂਸਰਾਂ ਨੂੰ ਕਹਿੰਦੀ।
ਠੀਕ ਹੈ। ਕੋਈ ਤੁਹਾਡੇ ਕੋਲ ਸੀਸੀ ਕੈਮਰਾ ਫੁਟੇਜ, ਕੋਈ ਰਿਕਾਰਡਿੰਗ ਕੋਈ?
ਸਾਡੇ ਕੋਲ ਜੀ ਅੱਜ ਦੀ ਵੀ ਰਿਕਾਰਡਿੰਗ ਹੈਗੀ ਹੈ, ਜਿਹੜੇ ਸਾਡੇ ਹੱਥ ਮਤਲਬ ਅੱਗੋਂ ਪਏ ਆ, ਤੇ ਅੱਗੇ ਵੀ ਅਸੀਂ ਇਹਨਾਂ ਦੀ ਵੀਡੀਓ ਬਣਾਈ ਹੋਈ ਹੈ, ਜਿੰਦੇ 'ਚ ਇਹਨਾਂ ਦੇ EMPLOYE ਪੈਸੇ ਦਿੱਤਿਆਂ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਹੈ।
ਉਹ ਵੀਡੀਓ ਮਿਲ ਜੂਗੀ ਸਾਨੂੰ?
ਹਾਂਜੀ, ਸਭ ਸਾਡੇ ਕੋਲ ਪ੍ਰੂਫ ਹੈਗਾ ਜੀ। ਤੇ ਇੱਕ ਸਾਡੇ ਕੋਲ ਵੀਡੀਓ ਇਹ ਵੀ ਹੈਗੀ ਜਿੰਦੇ 'ਚ ਇਹਨਾਂ ਦੇ EMPLOYE ਕਹਿ ਰਹੇ ਨੇ ਵੀ ਤੁਹਾਡਾ ਬਹੁਤ ਟਾਈਮ ਹੋ ਗਿਆ ਹੈ, ਅਸੀਂ ਤਾਂ EMPLOYER ਨੂੰ 50,000 ਰੁਪਏ ਦੇ ਕੇ ਤੇ ਕੋਸਾਂ ਲੈ ਲਈ ਦੀਆਂ ਨੇ। ਇਸ ਤਰੀਕੇ ਦੀ ਗੱਲਾਂ ਬਾਤਾਂ ਹੈਗੀਆਂ ਨੇ।
ਠੀਕ ਹੈ, ਧੰਨਵਾਦ। ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ਰਨਜੀਤ ਕੌਰ ਹੈ।
ਸ਼ਰਨਜੀਤ ਕੌਰ, ਤੁਸੀਂ ਆਏ ਹੋ, ਮਹਿਲਾ ਵੀ ਕਾਫੀ ਔਰਤਾਂ ਵੀ ਨਾਲ ਆਈਆਂ ਨੇ, ਕੀ ਮੈਟਰ ਕੀ ਹੈ?
ਹਾਂਜੀ। ਸਰ, ਮੇਰੀ ਤੇ ਮੇਰੇ ਹਸਬੰਡ ਦੀ ਫਾਈਲ ਲੱਗੀ ਸੀ UK ਦੀ ਤੇ ਇਹਨਾਂ ਨੇ ਸਾਨੂੰ ਝੂਠੀ ਕੋਸ ਵਿਖਾ ਕੇ ਤੇ 17 ਲੱਖ ਰੁਪਏ ਪਹਿਲਾਂ ਲੈ ਲਿਆ, ਠੀਕ ਹੈ। ਤੇ ਫਿਰ ਕਹਿੰਦੇ ਸੀ ਤੁਹਾਡੀ 10 ਦਿਨਾਂ ਦੇ ਵਿੱਚ ਵਿੱਚ ਕੋਸ ਆ ਜਾਏਗੀ, ਜਿਹੜੀ ਪ੍ਰੀ ਕੋਸ ਪਹਿਲਾਂ ਮੰਗਾ ਲਈ, ਤੇ ਕਹਿੰਦੇ ਜਿਹੜੀ ਓਰੀਜਨਲ ਕੋਸ ਆਵੇਗੀ ਉਹ 10 ਦਿਨਾਂ ਦੇ ਵਿੱਚ ਵਿੱਚ ਆ ਜਾਏਗੀ। ਤੇ ਇਹ ਵੀਡੀਓ ਵੀ ਐਵੇਂ ਪਾਉਂਦੇ ਨੇ ਬੀਰੀ ਚਾਵਲਾ ਸਰ ਜਿਹੜੇ ਵੀ 15 ਦਿਨਾਂ ਦੇ ਵਿੱਚ ਵੀਜ਼ਾ ਹਨਾ, ਉਹ ਝੂਠੀਆਂ ਨੇ ਇਹਨਾਂ ਦੀਆਂ ਫਿਰ ਵੀਡੀਓਜ਼। ਤੇ ਫਿਰ ਅਸੀਂ ਕੀ ਕੀਤਾ ਵੀ ਚੱਲ ਅਸੀਂ ਗੇੜੇ ਉੱਥੇ ਮੋਗੇ ਮਾਰਦੇ ਰਹੇ। ਉਹ ਸਾਨੂੰ ਰੋਜ਼ ਭਗਾਈ ਲਵਾ ਕੇ ਕਹਿ ਦਿੰਦੀਆਂ ਸੀ ਅੱਜ ਆਏ ਨਹੀਂ, ਹਫਤੇ ਨੂੰ ਆਏ ਨਹੀਂ, ਮਹੀਨੇ ਨੂੰ ਆਏ ਨਹੀਂ। ਅਸੀਂ ਇਹ 10 ਮਹੀਨੇ ਇਹਨਾਂ ਨੇ ਐਵੇਂ ਸਾਡੇ ਲੰਘਾਏ ਨੇ। ਫਿਰ ਅਸੀਂ ਇਹਨਾਂ ਦੇ ਆਫਿਸ ਇੱਥੇ ਵਿਜ਼ਿਟ ਕੀਤਾ, 4 ਕੇ 5 ਵਾਰੀ ਅਸੀਂ ਗੱਡੀ ਬਣਾ ਬਣਾ ਕੇ ਆਉਂਦੇ ਰਹੇ ਹਾਂ। ਉਹ ਗੱਡੀ ਦਾ ਕਿਰਾਇਆ ਕੌਣ ਦੇਵੇਗਾ? ਇਹਨਾਂ ਦੇਣਾ। ਤੇ ਅਸੀਂ ਕੱਲ ਜੇ ਮੈਡਮ ਨੂੰ ਆਖਿਆ ਨਾ ਵੀ ਮੈਡਮ, ਅਸੀਂ ਵੀ ਤੁਹਾਨੂੰ ਮਿਲਣਾ, ਕਹਿੰਦੀ ਵੀ ਮੈਂ ਤੁਹਾਨੂੰ ਆਖਿਆ ਸੀ, ਮੈਨੂੰ ਪੁੱਛ ਕੇ ਆਏ ਜੀ ਵੀ ਜਿਹੜਾ ਤੁਸੀਂ ਕਹਿੰਦੇ ਪਏ ਜੇ ਅਸੀਂ ਮਿਲਣਾ। ਕਹਿੰਦੀ ਵੀ ਇਹ ਜਿਹੜੀ ਬੀਰੀ ਚਾਵਲਾ ਦੀ ਵਾਈਫ ਹੈ।
ਕਿੰਨਾ ਦੀ ਵੈਲਡਿੰਗ ਸੀ ਇਹ? ਓਕੇ।
ਤੇ ਕਹਿੰਦੇ ਮੇਰੇ ਤੋਂ ਪੁੱਛ ਕੇ ਆਏ ਨੇ, ਮੈਂ ਇਹਨਾਂ ਦਾ ਕਾਹਦਾ ਖਰਚਾ ਦੇਣਾ?
ਕਿੰਨੇ ਦਾ ਫਰੋਡ ਹੋਇਆ ਤੁਹਾਡੇ ਦੋਨਾਂ ਨਾਲ, ਮੀਆਂ ਬੀਬੀ ਨਾਲ?
ਸਾਡੇ ਨਾਲ 19 ਲੱਖ ਦਾ।
ਤੁਹਾਡੇ ਨਾਲ?
ਦੋਨਾਂ ਦਾ ਹੀ 19 ਲੱਖ ਸਾਡਾ।
19 ਲੱਖ ਦਾ।
ਹਾਂਜੀ।
ਤੇ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਪੂਰੀ ਮੰਗ ਹੈ ਕਿ ਅਸੀਂ 19 ਦਾ 19 ਹੀ ਲੈਣਾ ਹੈ।
ਅੱਛਾ, ਕਹਿਣ ਦਾ ਮਤਲਬ ਬਿਸਤਰੇ ਉਸਤਰੇ, ਚੁੱਲ੍ਹੇ ਉਲੇ ਸਭ?
ਹਾਂਜੀ, ਇੱਥੇ ਹੀ ਹੈ, ਕਿਉਂਕਿ ਇਹ ਕਹਿੰਦੇ ਨੇ ਵੀ ਅਸੀਂ 17 ਲੱਖ ਦੇਵਾਂਗੇ ਵੀ ਹਜੇ ਉਹ ਵੀ ਸਾਨੂੰ ਕਈ ਵੀ ਮਤਲਬ ਇਹ ਕਹਿੰਦੇ ਨੇ ਵੀ ਚਾਂਸੇ 'ਚ ਲੈਂਦੇ ਨੇ।
ਕਿਹੜੀ ਕੰਪਨੀ ਕਿਹੜੀ ਹੈ ਜੀ?
ਇਹਨਾਂ ਦੀ OECC immigration, ਇਹਨਾਂ ਦੀ ਬੀਰੀ ਚਾਵਲਾ ਇਹਦਾ ਓਨਰ MD।
ਕਿੰਨੀਆਂ ਸਟੇਟਾਂ ਨੇ ਇਹਨਾਂ ਦੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ?
ਇਹਨਾਂ ਦੀਆਂ ਹੈਗੀਆਂ ਹੀ ਨੇ ਇੱਕ ਮੋਗੇ ਬ੍ਰਾਂਚ, ਚੰਡੀਗੜ੍ਹ, ਲੁਧਿਆਣੇ, ਤੇ ਦੋ ਇਹਨਾਂ ਦੀਆਂ ਬ੍ਰਾਂਚਾਂ ਨੇ। ਇੱਥੇ ਤਾਂ ਇਹ ਮਿਲਦੇ ਹੀ ਨਹੀਂ ਦੋਨੋਂ, ਦੋਨੋਂ ਮੀਆਂ ਬੀਵੀ ਮਿਲਦੇ ਹੀ ਨਹੀਂਗੇ।
ਠੀਕ ਹੈ। ਕੀ ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਆਮ ਲੋਕ ਜਿਹੜੇ ਇਸ ਝਾਕੇ 'ਚ ਆ ਜਾਂਦੇ ਨੇ?
ਇਹੀ ਕਹਿੰਦੇ ਵੀ ਪਹਿਲਾਂ ਆਪਣਾ ਵੈਰੀਫਾਈ ਸਾਰੇ ਜੋ ਵੀ ਡਾਕੂਮੈਂਟਸ ਵੈਰੀਫਾਈ ਕਰਕੇ ਫਿਰ ਹੀ ਇਹਨਾਂ ਨੂੰ ਪੈਸੇ ਦਿਓ।
ਹੁਣ ਇੱਥੇ ਪੱਕੇ ਡੇਰੇ ਆ ਜੀ ਤੁਹਾਡੇ?
ਹਾਂਜੀ, ਪੱਕੇ ਹੀ ਡੇਰੇ ਆ ਤੇ ਇਹ ਅਸੀਂ ਪੂਰਾ ਆਪਦਾ 19 ਦਾ 19 ਹੀ ਲੈ ਕੇ ਜਾਣਾ।
ਕਿੰਨੇ ਵਜੇ ਦਾ ਲਾਇਆ ਹੋਇਆ ਤੁਸੀਂ ਇੱਥੇ?
ਅਸੀਂ ਸਰ 1 ਵਜੇ ਦੇ ਆ ਕੇ ਬੈਠੇ ਆ। ਪਹਿਲਾਂ ਮੈਡਮ ਆਈ, ਮੈਡਮ ਨੂੰ ਮਿਲੋ ਜੀ, ਮੈਡਮ ਲੰਚ ਕਰਨ ਲੱਗ ਪਈ। ਮੈਡਮ ਦਾ 3 ਘੰਟੇ ਲੰਚ ਹੀ ਨਹੀਂ ਹੋਇਆ ਇੱਥੇ।
ਅੱਛਾ, ਉਹਨਾਂ ਨੇ ਨਾਰਮਲ ਸਮਝੀ ਸੀ ਗੱਲ ਜਦੋਂ ਤੁਸੀਂ ਆਏ ਹੋ?
ਫਿਰ ਅਸੀਂ 3 3:30। ਹਾਂਜੀ, ਨਾਰਮਲ। ਫਿਰ ਸਾਨੂੰ ਨਾ 3:30 ਮਿਲੀ, 10 ਮਿੰਟ ਆਈ, ਪਹਿਲਾਂ ਆਪਦੇ ਘਰ ਵਾਲੇ ਨਾਲ ਗੱਲਾਂ ਕਰਨ ਲੱਗ ਪਈ। ਫਿਰ ਅਸੀਂ ਵੀ ਗੱਲ ਸ਼ੁਰੂ ਕੀਤੀ ਤੇ ਸਾਨੂੰ ਕਹਿੰਦੀ ਜਾਓ ਧਰਨੇ ਲਾ ਲਓ, ਜੋ ਮਰਜ਼ੀ ਕਰ ਲਓ, ਮੇਰੇ ਵੱਲੋਂ ਧਰਨੇ ਲਾ ਲਓ, ਜਾਓ ਥੱਲੇ ਬਹਿ ਜਾਓ ਜਾ ਕੇ, ਐਵੇਂ ਕਹਿੰਦੀ ਸੀ।
ਠੀਕ ਹੈ। ਕਿਸਾਨ ਜਥੇਬੰਦੀਆਂ ਦਾ ਸੰਯੋਗ ਹੈ ਪੂਰਾ?
ਹਾਂਜੀ।
ਠੀਕ ਹੈ ਜੀ, ਓਕੇ। ਕੀ ਮਾਮਲਾ ਕੀ ਹੈ ਜੀ? ਲਾਈਵ ਚੱਲਦਾ ਪਿਆ ਜੀ।
ਅੱਜ ਦੇ ਮਾਮਲੇ ਬਾਰੇ ਮੈਂ ਇਹਨਾਂ ਕੋਲ ਪੁੱਛਿਸ਼ ਕਰ ਰਿਹਾ ਕੀ ਮੈਟਰ ਹੈ, ਪੇਮੈਂਟ ਦਾ ਲੈਣ ਦੇਣ ਹੈਗਾ, ਬਾਹਰ ਬੂਰ ਭੇਜਣ ਦਾ ਕੋਈ ਮੈਟਰ ਹੈਗਾ, ਤੇ ਗੱਲ ਕਲੀਅਰ ਕਰਕੇ ਇਹਨਾਂ ਨਾਲ, ਉਹਨਾਂ ਨਾਲ ਵੀ ਗੱਲ ਕਲੀਅਰ ਕਰਕੇ ਤੁਹਾਨੂੰ ਸਾਰੀ ਕਲੀਅਰ ਕਰ ਦਿੰਦੇ ਕੀ ਹੈ।
ਅੱਛਾ ਸਰ, ਕੰਪਨੀ ਕਿਹੜੀ ਹੈ, ਬੰਦੇ ਕਿੱਥੋਂ ਆਏ ਨੇ, ਇਹਨਾਂ ਦੱਸ ਦਿਓ।
ਦੇਖੋ, ਇਹ ਬੰਦੇ ਆਏ ਮੋਗੀ ਸਾਈਡ ਤੋਂ, ਫਿਰੋਜ਼ਪੁਰ ਸਾਈਡ ਤੋਂ ਪਿੰਡ ਹੈ ਇਹਨਾਂ ਦਾ ਹੈ।
ਤੇ ਇਹਨਾਂ ਨੇ ਬਾਹਰ ਜਾਣ, UK ਜਾਣ ਵਾਸਤੇ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ 17 ਲੱਖ ਰੁਪਏ, ਤੇ ਉਹ ਉਹਨਾਂ ਦਾ ਰਿਫਿਊਜ਼ਲ ਆਇਆ ਹੈ, ਕਹਿੰਦੇ ਰਿਫਿਊਜ਼ਲ ਸਾਡੇ ਕੋਲ ਆ ਗਿਆ ਕੱਲ ਪਰਸੋਂ ਆਇਆ, ਤੇ ਹੁਣ ਪੇਮੈਂਟ ਜਿਹੜੀ ਅਸੀਂ ਇਹਨਾਂ ਨੂੰ ਵਾਪਸ ਕਰ ਲੈਣੀ ਹੈ ਕਿਉਂਕਿ ਪੇਮੈਂਟ ਨੂੰ ਟਾਈਮ ਲੱਗਣਾ।
ਅੱਛਾ ਸਰ, ਕਿਹੜੇ ਥਾਣੇ ਦੀ ਤੁਸੀਂ ਆਏ ਹੋ?
ਤੁਹਾਨੂੰ ਪਤਾ 5 ਨੰਬਰ ਡਿਵੀਜ਼ਨ ਥਾਣਾ ਏਰੀਆ ਪੈਂਦਾ ਹੈ।
ਸਰ, ਇਹਨਾਂ ਉੱਪਰ ਅਧਿਕਾਰੀਆਂ ਨਾਲ ਗੱਲ ਹੋਈ ਹੈ ਜਿਹੜੇ ਕੰਪਨੀ ਦੇ ਮਾਲਕ ਨੇ?
ਉਹਨਾਂ ਨਾਲ ਮੇਰੀ ਅੱਜ ਤੱਕ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਦੇ ਜਿਹੜੇ ਵਰਕਰ ਇੱਥੇ ਉਹਨਾਂ ਨਾਲ ਗੱਲ ਹੋਈ ਹੈ, ਜਿਹੜੇ ਇਹਨਾਂ ਦੇ ਹੈੱਡ ਹੈ ਉਹਨਾਂ ਨਾਲ ਮੇਰੀ ਹੁਣ ਫੋਨ ਤੇ ਮੈਂ ਅੱਜ ਤੇ ਗੱਲ ਕਰਨੀ ਹੈ। ਜਿਹੜੀ ਇਹਨਾਂ ਦੀ ਇਹਨਾਂ ਨਾਲ ਵੀ ਗੱਲਬਾਤ ਹੋ ਗਈ ਹੈ, ਅੱਜ ਤੱਕ ਇਹਨਾਂ ਨਾਲ ਜੋ ਵੀ ਉਹਨਾਂ ਨੇ ਐਗਰੀਮੈਂਟ ਕੀਤਾ ਹੈ ਵੀ ਆ ਇੰਨੀ ਤਰੀਕ ਨੂੰ ਪੇਮੈਂਟ ਜੋ ਵੀ ਦੇਣੀ ਹੈ, ਇਹਨਾਂ ਨਾਲ ਗੱਲ ਹੋ ਚੁੱਕੀ ਹੈ।
ਅੱਛਾ, ਇਹਨਾਂ ਨੂੰ ਇਨਸਾਫ ਮਿਲੂਗਾ ਪੂਰਾ ਜੀ?
ਬਿਲਕੁਲ ਬਿਲਕੁਲ ਜੀ, ਇਨਸਾਫ ਨਾਲ ਮਿਲਣ ਵਾਲੀ।
ਸਰ, ਨਾਮ ਦੱਸ ਦਿਓ ਪੂਰਾ।
ਇਹ ਸਿਹਰ ਭਾਈ।
ਠੀਕ ਹੈ ਸਰ, thank you sir.